ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ official YouTube channel New Job Info ਤੇ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ B S F ਦੇ ਵਿੱਚ ਹੈੱਡ ਕਾਂਸਟੇਬਲ ਦੀਆਂ ਗਿਆਰਾਂ ਸੌ ਇੱਕੀ ਪੋਸਟਾਂ ਦਾ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋਏ ਹਾਂ। B S F head constable requirement ਦਾ ਜੋ ਨੋਟੀਫਿਕੇਸ਼ਨ ਆ ਦੋਸਤੋ, ਉਹ ਤੇਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ B S F ਦੀ ਅਫੀਸ਼ੀਅਲ ਵੈਬਸਾਈਟ ਤੇ ਰਿਲੀਜ਼ ਹੋ ਚੁੱਕਿਆ ਸੀ, ਜਿਸ ਵਿੱਚ ਉਹਨਾਂ ਨੇ ਜੌਬ ਦੀ ਕੰਪਲੀਟ ਡਿਟੇਲ ਦਿੱਤੀ ਹੈ, ਜਿਵੇਂ ਕਿ ਵੈਕੈਂਸੀਆਂ ਕਿੰਨੀਆਂ ਨੇ, ਏਜ ਲਿਮਿਟ ਕਿੰਨੀ ਹੈ, ਐਪਲੀਕੇਸ਼ਨ ਫੀਸ ਕਿੰਨੀ ਆ ਤੇ ਸਿਲੈਕਸ਼ਨ ਪ੍ਰੋਸੈਸ ਕੀ ਹੈ। ਸਾਰਾ ਕੁਝ ਉਹਨਾਂ ਨੇ P D F ਦੇ ਵਿੱਚ ਦਿੱਤਾ। ਜੋ ਐਲੀਜੀਬਲ ਤੇ ਇੰਟਰਸਟਿਡ ਕੈਂਡੀਡੇਟ ਆ ਦੋਸਤੋ, ਉਹ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਪੋਸਟਾਂ ਨੂੰ ਆਨਲਾਈਨ ਅਪਲਾਈ ਕਰ ਸਕਦੇ ਨੇ। ਅਗਰ ਆਪਾਂ ਐਪਲੀਕੇਸ਼ਨ ਫੀਸ ਦੀ ਗੱਲ ਕਰੀਏ, ਜਨਰਲ ਕੈਂਡੀਡੇਟ ਦੇ ਲਈ ਜਾਂ O B C ਬੱਚਿਆਂ ਲਈ ਫੀਸ ਆ ਉਹ ਸੌ ਰੁਪਿਆ ਰੱਖੀ ਗਈ ਹੈ ਪਰ ਪੋਸਟ ਦੀ। ਇਸ ਦੇ ਵਿੱਚ ਦੋ ਪੋਸਟਾਂ ਨੇ ਤੇ ਉਣੰਜਾ ਤੇ C S C charge ਜੋ ਉਹ ਅਲੱਗ ਰੱਖੇ ਗਏ ਨੇ। ਜਨਰਲ ਕੈਂਡੀਡੇਟ ਦੇ ਲਈ ਜੋ ਫੀਸ ਆ ਦੋਸਤੋ, ਸੌ ਰੁਪਏ ਰੱਖੀ ਗਈ ਹੈ ਤੇ ਉਣੰਜਾ ਚਾਰਜਸ ਜੋ C S C charges ਨੇ, ਉਹ ਅਲੱਗ ਰੱਖੇ ਗਏ ਨੇ। S C, S T, female ਤੇ ਡਿਪਾਰਟਮੈਂਟਲ ਐਕਸ ਸਰਵਿਸਮੈਨਾਂ ਦੇ ਲਈ ਕੋਈ ਫੀਸ ਨਹੀਂ ਰੱਖੀ। ਐਪਲੀਕੇਸ਼ਨ ਆਨਲਾਈਨ ਅਪਲਾਈ ਕਰਨ ਦੀ ਜੋ ਡੇਟ ਆ ਉਹ ਚੌਵੀ ਅਗਸਤ ਦੋ ਹਜ਼ਾਰ ਪੱਚੀ ਆ ਤੇ ਲਾਸਟ ਡੇਟ ਆ ਜਿਹੜੀ ਉਹ ਤੇਈ ਨੌਂ ਦੋ ਹਜ਼ਾਰ ਪੱਚੀ ਆ। ਅਗਰ ਆਪਾਂ ਏਜ ਲਿਮਟ ਦੀ ਗੱਲ ਕਰੀਏ ਤਾਂ ਜੋ ਜਨਰਲ ਕੈਂਡੀਡੇਟ ਨੇ ਉਹ ਅਠਾਰਾਂ ਤੋਂ ਪੱਚੀ ਸਾਲ ਤੱਕ ਇਹਨਾਂ ਪੋਸਟਾਂ ਲਈ ਐਲੀਜੀਬਲ ਨੇ, O B C ਅਠਾਰਾਂ ਤੋਂ ਅਠਾਈ ਸਾਲ ਲਈ ਐਲੀਜੀਬਲ ਨੇ ਤੇ ਜਿਹੜੇ S C, S T candidate ਨੇ ਉਹ ਅਠਾਰਾਂ ਤੋਂ ਤੀਹ ਸਾਲ ਤੱਕ ਉਹ ਪੋਸਟਾਂ ਨੂੰ ਭਰ ਸਕਦੇ ਨੇ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਦਸਵੀਂ ਦੇ ਨਾਲ I T I ਹੋਣੀ ਚਾਹੀਦੀ ਹੈ ਤੇ ਪਲੱਸ ਟੂ ਪਾਸ ਹੋਣਾ ਚਾਹੀਦਾ। ਸੈਲਰੀ ਦੀ ਗੱਲ ਕਰੀਏ ਤਾਂ ਪੱਚੀ ਹਜ਼ਾਰ ਤੋਂ ਲੈ ਕੇ ਦੋਸਤੋ ਇਕਿਆਸੀ ਹਜ਼ਾਰ ਤੱਕ ਇਹਦੀ ਸੈਲਰੀ ਆ। ਦੋ ਤਰ੍ਹਾਂ ਦੀਆਂ ਪੋਸਟਾਂ ਇਹਦੇ ਵਿੱਚ, ਹੈੱਡ ਕਾਂਸਟੇਬਲ ਰੇਡੀਓ ਆਪਰੇਟਰ ਉਹਦੀਆਂ ਨੌਂ ਸੌ ਦਸ ਨੇ ਤੇ ਹੈੱਡ ਕਾਂਸਟੇਬਲ ਰੇਡੀਓ ਮਕੈਨਿਕ ਉਹਦੀਆਂ ਦੋ ਸੌ ਗਿਆਰਾਂ ਪੋਸਟਾਂ ਨੇ। ਇਹ ਪੋਸਟਾਂ ਤੁਸੀਂ ਆਨਲਾਈਨ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਭਰ। ਦੋਸਤੋ, ਅਗਰ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।